ਕਹਿੰਦੇ ਹਨ ਕਿ પતિ-ਪਤਨੀ ਦਾ ਰਿਸ਼ਤਾ ਪਵਿੱਤਰ ਹੁੰਦਾ ਹੈ ਪਰ ਜੇ ਪਤਨੀ ਹੀ ਦੁਸ਼ਮਣ ਬਣ ਜਾਵੇ ਤਾਂ ਫਿਰ ਰੱਬ ਹੀ ਬਚਾਉਂਦਾ ਹੈ ਅਜਿਹਾ ਹੀ ਮਾਮਲਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਦੇ ਨਾਲ ਲੱਗਦੇ ਪਿੰਡ ਹੁਸੈਨਪੁਰ ਤੋਂ ਸਾਹਮਣਿਆ ਹੈ ਪਿੰਡ ਹੁਸੈਨਪੁਰ ਦੀ ਬ੍ਰਾਂਡ ਵਾਲੀ ਕੁਲਦੀਪ ਕੌਰ ਨੇ ਹੀ ਆਪਣੇ ਮਾੜੇ ਚਾਲਚਲਨ ਕਰਕੇ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ ਪੁਲਿਸ ਦੇ ਦਰਜਨ ਮੁਤਾਬਕ ਕੁਲਦੀਪ ਕੌਰ ਦੇ ਗੁਰਪ੍ਰੀਤ ਸਿੰਘ ਦੇ ਨਾਲ ਨਜਾਇਜ਼ ਸੰਬੰਧ ਸਨ ਜੋ ਕੁਝ ਸਮਾਂ ਪੈਣਾ ਉਸ ਦੀ ਨਾਜ਼ ਚਲੀ ਗਈ थी ਅਤੇ ਕੁਝ ਸਮਾਂ ਬਾਅਦ ਫਿਰ ਵਾਪਸ ਵੀ ਆ ਗਏ ਸੁਖਦੇਵ ਸਿੰਘ ਇਸੇ ਗਲਤ ਉਸਨੂਖਤਾ ਸੀ ਜਿਸ ਨੂੰ ਲੈ ਕੇ ਘਰ ਵਿੱਚ ਕਲੇਸ਼ ਵੀ ਰਹਿੰਦਾ ਸੀ 13 ਨਵੰਬਰ ਨੂੰ ਸਵੇਰੀ 11 ਵਜੇ ਦੇ ਕਰੀਬ ਗੁਰਪ੍ਰੀਤ ਸਿੰਘ ਤੇ ਹਰਜਸਪ੍ਰੀਤ ਸਿੰਘ ਸੁਖਦੇਵ ਦੇ ਘਰ ਆਏ ਕੁਲਦੀਪਕੌਰ ਦੇ ਨਾਲ ਗੱਲਬਾਤ ਕੀਤੀ ਅਤੇ ਸੁਖਦੇਵ ਸਿੰਘ ਨੂੰ ਮਿਲ ਕੇ ਉਸ ਦੇ ਹੂਟੀ ਨੱਕ ਤੇ ਕਪੜਾ ਰੱਖ ਕੇ ਉਸ ਨੂੰ ਕੁੱਟਿਆ ਸਿਰ ਵਿੱਚ ਸੱਟਾਂ ਮਾਰੀਆਂ ਗਈਆਂ ਜਿਸ ਨੂੰ ਨਾਂ ਸਹਾਰਦੇ ਹੋਏ ਸੁਖਦੇਵ ਸਿੰਘ ਦੀ ਮੌਤ ਹੋ ਗਈ ਉਕਤ ਦੋਸ਼ੀ ਗੁਰਪ੍ਰੀਤ ਸਿੰਘ ਅਤੇ ਹਰਜਸਪ੍ਰੀਤ ਸਿੰਘ ਨੇ ਸੁਖਦੇਵ ਸਿੰਘ ਨੂੰ ਮੋਟਰਸਾਈਕਲ ਤੇ ਬਿਠਾ ਕੇ ਉਸ ਦੀ ਲਾਸ਼ ਨੂੰ ਪਿੰਡ ਆਲਮਪੁਰ ਦੇ ਪੁਰਦੇ ਸੂਏ ਕੋਲ 681 ਬਸੀ ਪਠਾਣਾ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਮ੍ਰਿਤਕ ਦੀ ਪਤਨੀ ਕੁਲਦੀਪ ਕੌਰ ਦੋਸ਼ੀ ਗੁਰਪ੍ਰੀਤ ਸਿੰਘ ਅਤੇ ਹਰਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਲੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਬਸੀ ਹਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ ਤੇ ਰਹਿੰਦਾ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸ ਦੀ ਪਤਨੀ ਕੁਲਦੀਪ ਕੌਰ ਜੋ ਜਿਹਦੇ ਕੇ ਗੁਰਪ੍ਰੀਤ ਸਿੰਘ ਵਸੀ ਕੋਜੇ ਮજરા ਆਣਾ ਚਮਕੌਰ ਸਾਹਿਬ ਨੇੜੇ ਰਹਿਣ ਸੀ ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ ਹਰਜਸਪ੍ਰੀਤ ਜੀ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਭਰਾ ਸ੍ਰੀਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈਡ ਬਡੀ ਹੈ ਸੁਖਦੇਵ ਸਿੰਘ ਵੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਤ ਕੇ ਪੁਲਸੂਆ ਅਗੰਪੂਰ ਕੋਲ ਇੱਕ ਟਾਣਾ ਹਾਦਸਾ ਦਿੱਤੀ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀਡੀ ਸਾਹਿਬ ਉਹਨਾਂ ਦੇ ਰਿਟ੍ਰੈਕਸ਼ਨਸ ਤੇ ਤਤਤੀਸ਼ਖੇ ਵਧਾਈ ਗਈ ਤੇ ਮਕਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਤਤੀਸ਼ ਜਾਰੀ ਹੈ ਕੀ ਕਾਰਨ ਰਿਹਾ ਮਾਰਨ ਦਾ ਇਨਦੇ ਦੇ ਬਿਆਨ ਮੁਤਾਬਕ ਮਦੇਈਦੇ ਤੇ ਪਿਛਮਤਾਬਕ ਜਿਹੜੇ ਪਲਦੀਪਪੁਰ ਮ੍ਰਿਤਕ ਦੀ ਵਾਈਫ ਉਹਦੇ ਗੁਰਦੇ ਸਿੰਘ ਨਾਲ ਰਿਲੇਸ਼ਨ ਸੀ ਕਿੰਨੇ ਸਮਾਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ ਉਹਨਾਂ ਦੇ ਘਰ ਵੀ ਉਹਨੂੰ ਜਾਣ ਸੀ ਉਹਨਾਂ ਦੇ ਰੋਕਦਾ ਸੀ ਇਸ ਕਰਕੇ ਇਹਨਾਂ ਨੇ ਅਗਲ ਕੇ ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣੇ ਹੋਇਆ ਇਹ ਸਾਹਮਣੇ ਹਜੀ ਇਹ ਗੱਲ ਤਪਤੀ ਚੱਲ ਰਹੀ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਰਾਣੇ ਨਾਲ ਇਹਦਾ ਮੂੰਹ ਦੱਬਿਆ ਅੱਖ ਦੱਬਿਆ ਤੇ ਇਹ ਸਾਖੋਟ ਯਾ ਤੇ بیسਬਲ ਬੈਟ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਕੋਈ ਮਕਦਮੇ ਦਰਜ ਹਾਂਜੀ ਜਿਹੜਾ ਹਰਜਸਪ੍ਰੀ ਦਾ ਇਹਦੇ ਖਿਲਾਫ ਦੋ ਮਕਦਮੇ ਸਾਡੀ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹ ਜਿਹੜਿਆ ਬ੍ਰਾਮਦੀਪ ਵਗੈਰਾ ਵੀ ਹੋਈ ਹੈ ਸਰਾਨੇ ਦੀ ਹਾਂਜੀ ਸਰਾਨੇ ਦੀ ਬ੍ਰਾਮਦਗੀ ਕਰ ਲਈ ਗਈ ਹੈ ਮੋਕੇ ਤੋਂ ਬਾਕੀ ਜਿਹੜੀ ਹੈ ਹੁਣ ਨਜ਼ਰ ਮਾਰ ਲਿਆ ਜੇ ਹੋਊਗਾ ਜੇ ਪੇਸ਼ੀ ਤਾਰੀਖ ਦਿੱਤੇ ਜਾਣਗੇ ਤੇ ਹੋਰ ਇਹਦੇ ਵਿੱਚ ਬ੍ਰਾਮਦਗੀ ਬਾਕੀ ਜਿਹੜੀ ਇੱਥੇ ਜੋ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਸਾਡੇ ਤਪੀਸ਼ ਚ ਜੇ ਸੈਕੰਡ ਮੈਰ ਜਿਹੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪੀਸ਼ ਚ ਅੱਗੇ ਗੱਲ ਪਤਾ